ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ ਪਿੰਡ ਭਾਮ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, NRI ਵੀਰਾਂ ਤੇ ਸੰਗਤਾਂ ਦੇ ਸਹਿਯੋਗ ਨਾਲ ਸਮੂਹ ਪ੍ਰਬੰਧਕ ਕਮੇਟੀ ਦੀ ਦੇਖਰੇਖ ਹੇਠ ਮਾਘੀ ਦਾ ਮੇਲਾ 15 ਜਨਵਰੀ ਬੁੱਧਵਾਰ ਨੂੰ ਡੇਰਾ ਬਾਬਾ ਦੂਧਾਧਾਰੀ ਸਥਾਨ ਤੇ ਬਹੁਤ ਹੀ ਸ਼ਰਧਾ ਪੂਰਵਕ ਮਨਾਇਆ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪ੍ਰਧਾਨ ਬਲਜੀਤ ਸਿੰਘ ਸੋਨੂ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਸ ਮੌਕੇ ਸਭ ਤੋਂ ਪਹਿਲਾਂ ਸੰਤਾਂ ਮਹਾਂਪੁਰਸ਼ਾਂ ਦੀ ਪੂਜਾ ਅਰਚਨਾ ਕੀਤੀ ਗਈ। ਇਸ ਉਪਰੰਤ ਭਾਈ ਰਾਜਨਦੀਪ ਸਿੰਘ ਜੀ ਅਨੰਦਪੁਰ ਸਾਹਿਬ ਵਾਲੇ ਅਤੇ ਸੰਤ ਬਾਬਾ ਮੇਜਰ ਦਾਸ ਜੀ ਹੱਲੂਵਾਲ ਵਾਲੇ ਅਤੇ ਹੋਰ ਸੰਤਾਂ ਮਹਾਂਪੁਰਸ਼ਾਂ ਨੇ ਕਥਾ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਸਟੇਜ ਸੈਕਟਰੀ ਦੀ ਸੇਵਾ ਬਲਬੀਰ ਸਿੰਘ ਸੀਣਾ ਵੱਲੋਂ ਨਿਭਾਈ ਗਈ। ਇਸ ਮੌਕੇ ਪ੍ਰਧਾਨ ਬਲਜੀਤ ਸਿੰਘ ਸੋਨੂ, ਸੁਖਵਿੰਦਰ ਰਾਮ ਮੀਤ ਪ੍ਰਧਾਨ, ਅਮਰਜੀਤ ਸਿੰਘ ਖਜ਼ਾਨਚੀ, ਗੇਜਰਾਮ ਖਜ਼ਾਨਚੀ, ਗੁਰਨਾਮ ਸਿੰਘ ਜਨਰਲ ਸਕੱਤਰ, ਸੋਹਣ ਲਾਲ ਜਨਰਲ ਸਕੱਤਰ, ਸੋਢੀ ਰਾਮ ਪ੍ਰੈਸ ਸਕੱਤਰ, ਰਾਮ ਆਸਰਾ ਪ੍ਰੈਸ ਸਕੱਤਰ, ਪਿੰਕਾ ਸਲਾਹਕਾਰ, ਪ੍ਰੀਤਮ ਸਿੰਘ ਸਲਾਹਕਾਰ, ਜੋਗਿੰਦਰਪਾਲ ਸਲਾਹਕਾਰ, ਬਲਬੀਰ ਸਿੰਘ ਸੀਣਾ ਸਟੇਜ ਸਕੱਤਰ ਅਤੇ ਸਮੂਹ ਸੰਗਤਾਂ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਇਸ ਮੌਕੇ ਦੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
ਕੀਤੇ ਕਰਮਾਂ ਦੇ ਭੋਗ ਲੈ, ਦੋਸ਼ ਦੇਵੇਂ ਵਾਹਿਗੁਰੂ। ਫਲ ਕੀਤੇ ਕਰਮਾਂ ਦੇ ਭੋਗ ਲੈ, ਦੋਸ਼ ਦੇਵੇਂ ਵਾਹਿਗੁਰੂ।
ਫਲ ਕੀਤੇ ਕਰਮਾਂ ਦੇ ਭੋਗ ਲੈ,
ਦੋਸ਼ ਦੇਵੇਂ ਵਾਹਿਗੁਰੂ।
ਫਲ ਕੀਤੇ ਕਰਮਾਂ ਦੇ ਭੋਗ ਲੈ, ਦੋਸ਼ ਦੇਵੇਂ ਵਾਹਿਗੁਰੂ।
ਜੀ ਦੋਸ਼ ਦੇਵੇਂ ਵਾਹਿਗੁਰੂ।
ਫਲ ਕੀਤੇ ਕਰਮਾਂ ਦੇ ਭੋਗ ਲੈ, ਦੋਸ਼ ਦੇਵੇਂ ਵਾਹਿਗੁਰੂ।
ਤੈਨੂੰ ਤੇਰੇ ਮਾੜੇ ਕਰਮਾਂ ਨੇ ਮਾਰਨਾ, ਕਰਮਾਂ ਨੇ ਮਾਰਨਾ, ਕਿਸੇ ਨੇ ਤੈਨੂੰ ਕੀ ਮਾਰਨਾ। ਤੈਨੂੰ ਤੇਰੇ ਮਾੜੇ ਕਰਮਾਂ ਨੇ ਮਾਰਨਾ, ਕਿਸੇ ਨੇ ਤੈਨੂੰ ਕੀ ਮਾਰਨਾ।
ਤੈਨੂੰ ਤੇਰੇ ਮਾੜੇ ਕਰਮਾਂ ਨੇ ਮਾਰਨਾ,
ਕਿਸੇ ਨੇ ਤੈਨੂੰ ਕੀ ਮਾਰਨਾ?
ਤੈਨੂੰ ਤੇਰੇ ਮਾੜੇ ਕਰਮਾਂ ਨੇ ਮਾਰਨਾ,
ਕਿਸੇ ਨੇ ਤੈਨੂੰ ਕੀ ਮਾਰਨਾ?
ਤੈਨੂੰ ਤੇਰੇ ਮਾੜੇ ਕਰਮਾਂ ਨੇ ਮਾਰਨਾ, ਕਿਸੇ ਨੇ ਤੈਨੂੰ ਕੀ ਮਾਰਨਾ? ਤੈਨੂੰ ਤੇਰੇ ਮਾੜੇ ਕਰਮਾਂ ਨੇ ਮਾਰਨਾ, ਕਿਸੇ ਨੇ ਤੈਨੂੰ ਕੀ ਮਾਰਨਾ?
ਤੈਨੂੰ ਤੇਰੇ ਮਾੜੇ ਕਰਮਾਂ ਨੇ ਮਾਰਨਾ, ਉਹ ਕਰਮਾਂ ਨੇ ਮਾਰਨਾ, ਕਿਸੇ ਨੇ ਤੈਨੂੰ ਕੀ ਮਾਰਨਾ? ਤੈਨੂੰ ਤੇਰੇ ਮਾੜੇ ਕਰਮਾਂ ਨੇ ਮਾਰਨਾ, ਕਿਸੇ ਨੇ ਤੈਨੂੰ ਕੀ ਮਾਰਨਾ?
ਤੈਨੂੰ ਤੇਰੇ ਮਾੜੇ ਕਰਮਾਂ ਨੇ ਮਾਰਨਾ, ਕਿਸੇ ਨੇ ਤੈਨੂੰ ਕੀ ਮਾਰਨਾ? ਤੈਨੂੰ ਤੇਰੇ ਮਾੜੇ ਕਰਮਾਂ ਨੇ ਮਾਰਨਾ, ਕਿਸੇ ਨੇ ਤੈਨੂੰ ਕੀ ਮਾਰਨਾ? ਤੈਨੂੰ ਤੇਰੇ ਮਾੜੇ ਕਰਮਾਂ ਨੇ ਮਾਰਨਾ,
ਕਿਸੇ ਨੇ ਤੈਨੂੰ ਕੀ ਮਾਰਨਾ?
ਤੈਨੂੰ ਤੇਰੇ ਮਾੜੇ ਕਰਮਾਂ ਨੇ ਮਾਰਨਾ, ਕਿਸੇ ਨੇ ਤੈਨੂੰ ਕੀ ਮਾਰਨਾ?
ਉਹ ਕਰਮਾਂ ਤੋਂ ਮੁਖ ਮੋੜ ਮਾੜਿਆ, ਕਰਮਾਂ ਤੋਂ, ਕਰਮਾਂ ਤੋਂ ਮੁਖ ਮੋੜ ਮਾੜਿਆ, ਕਰਮਾਂ ਤੋਂ,
ਕਰਮਾਂ ਤੋਂ ਮੁਖ ਮੋੜ ਮਾੜਿਆ, ਕਰਮਾਂ ਤੋਂ, ਕਰਮਾਂ ਤੋਂ ਮੁਖ ਮੋੜ ਮਾੜਿਆ, ਕਰਮਾਂ ਤੋਂ ਮੁਖ ਮੋੜ ਮਾੜਿਆ, ਕਰਮਾਂ ਤੋਂ, ਕਰਮਾਂ ਤੋਂ ਮੁਖ ਮੋੜ ਮਾੜਿਆ, ਕਰਮਾਂ ਤੋਂ।
ਉਹ ਕਦੇ ਕਿਸੇ ਨੂੰ ਬੋਲ ਨਾ ਮੰਦਾ, ਕਦੇ ਕਿਸੇ ਨੂੰ ਬੋਲ ਨਾ ਮੰਦਾ,
ਕਦੇ ਕਿਸੇ ਨੂੰ ਬੋਲ ਨਾ ਮੰਦਾ, ਕਦੇ ਕਿਸੇ ਨੂੰ ਬੋਲ ਮੰਦਾ, ਕਦੇ ਕਿਸੇ ਨੂੰ ਬੋਲ ਨਾ ਮੰਦਾ, ਕਦੇ ਕਿਸੇ ਨੂੰ ਬੋਲ ਨਾ।
ਉਹ ਸਭ ਨੂੰ ਜਾਣੀ ਰੱਬ ਦਾ ਬੰਦਾ, ਸਭ ਨੂੰ ਜਾਣੀ ਰੱਬ ਦਾ ਬੰਦਾ,
ਸਭ ਨੂੰ ਜਾਣੀ ਰੱਬ ਦਾ ਬੰਦਾ, ਸਭ ਨੂੰ ਜਾਣੀ ਰੱਬ ਦਾ ਬੰਦਾ, ਸਭ ਨੂੰ ਜਾਣੀ ਰੱਬ ਦਾ ਬੰਦਾ, ਸਭ ਨੂੰ ਜਾਣੀ ਰੱਬ ਦਾ ਬੰਦਾ।
ਉਹ ਸਭ ਵਿੱਚ ਉਸ ਦੀ ਜੋਤ ਮਾੜਿਆ, ਕਰਮਾਂ ਤੋਂ, ਕਰਮਾਂ ਤੋਂ ਮੁਖ ਮੋੜ ਮਾੜਿਆ, ਕਰਮਾਂ ਤੋਂ,
ਕਰਮਾਂ ਤੋਂ ਮੁਖ ਮੋੜ ਮਾੜਿਆ, ਕਰਮਾਂ ਤੋਂ, ਕਰਮਾਂ ਤੋਂ ਮੁਖ ਮੋੜ ਮਾੜਿਆ, ਕਰਮਾਂ ਤੋਂ ਮੁਖ ਮੋੜ ਮਾੜਿਆਂ ਕਰਮਾਂ ਤੋਂ, ਕਰਮਾਂ ਤੋਂ ਮੁਖ ਮੋੜ ਮਾੜਿਆਂ ਕਰਮਾਂ ਤੋਂ।
ਓ ਕਦੇ ਕਿਸੇ ਨੂੰ ਦੇਈਂ ਨਾ ਧੋਖਾ, ਕਦੇ ਕਿਸੇ ਨੂੰ ਦੇਈਂ ਨਾ ਧੋਖਾ।
ਕਦੇ ਕਿਸੇ ਨੂੰ ਦੇਈਂ ਨਾ ਧੋਖਾ, ਕਦੇ ਕਿਸੇ ਨੂੰ ਦੇਈਂ ਨਾ ਧੋਖਾ, ਕਦੇ ਕਿਸੇ ਨੂੰ ਦੇਈਂ ਨਾ ਧੋਖਾ, ਕਦੇ ਕਿਸੇ ਨੂੰ ਦੇਈਂ ਨਾ ਧੋਖਾ।
ਓ ਲੇਖਾ ਦੇਣਾ ਹੋ ਜੂ ਔਖਾ, ਲੇਖਾ ਦੇਣਾ ਹੋ ਜੂ ਔਖਾ, ਲੇਖਾ ਦੇਣਾ
ਹੋ ਜੂ ਔਖਾ, ਲੇਖਾ ਦੇਣਾ ਹੋ ਜੂ ਔਖਾ, ਲੇਖਾ ਦੇਣਾ ਹੋ ਜੂ ਔਖਾ, ਲੇਖਾ ਦੇਣਾ ਹੋ ਜੂ ਔਖਾ।
ਓ ਲੇਖਾ ਦੇਣਾ ਹੋ ਜੂ ਔਖਾ, ਲੇਖਾ ਦੇਣਾ ਹੋ ਜੂ ਔਖਾ।
ਲੇਖਾ ਦੇਣਾ ਹੋ ਜੂ ਔਖਾ, ਲੇਖਾ ਦੇਣਾ ਹੋ ਜੂ, ਲੇਖਾ ਦੇਣਾ ਹੋ ਜੂ ਔਖਾ, ਲੇਖਾ ਦੇਣਾ ਹੋ ਜੂ ਔਖਾ।
ਓ ਪਊ ਕਰਮਾਂ ਦੀ ਮਾਰ ਮਾੜਿਆਂ ਕਰਮਾਂ ਤੋਂ, ਕਰਮਾਂ ਤੋਂ ਮੁਖ ਮੋੜ ਮਾੜਿਆਂ ਕਰਮਾਂ ਤੋਂ।
ਕਰਮਾਂ ਤੋਂ ਮੁਖ ਮੋੜ ਮਾੜਿਆਂ ਕਰਮਾਂ ਤੋਂ, ਕਰਮਾਂ ਤੋਂ ਮੁਖ ਮੋੜ ਮਾੜਿਆਂ, ਕਰਮਾਂ ਤੋਂ ਮੁਖ ਮੋੜ ਮਾੜਿਆਂ ਕਰਮਾਂ ਤੋਂ, ਕਰਮਾਂ ਤੋਂ ਮੁਖ ਮੋੜ ਮਾੜਿਆਂ ਕਰਮਾਂ ਤੋਂ।
ਘੜੀਆਂ ਸਤਸੰਗ ਦੀਆਂ ਲਿਖ ਦਿਓ ਮੇਰੇ ਕਰਮਾਂ ਦੇ ਵਿੱਚ, ਘੜੀਆਂ ਸਤਸੰਗ ਦੀਆਂ ਲਿਖ ਦਿਓ ਮੇਰੇ ਕਰਮਾਂ ਦੇ ਵਿੱਚ, ਘੜੀਆਂ ਸਤਸੰਗ ਦੀਆਂ ਲਿਖ ਦਿਓ ਮੇਰੇ ਕਰਮਾਂ ਦੇ ਵਿੱਚ, ਘੜੀਆਂ ਸਤਸੰਗ ਦੀਆਂ ਲਿਖ ਦਿਓ ਮੇਰੇ ਕਰਮਾਂ ਦੇ ਵਿੱਚ, ਘੜੀਆਂ ਸਤਸੰਗ ਦੀਆਂ ਲਿਖ ਦਿਓ ਮੇਰੇ ਕਰਮਾਂ ਦੇ ਵਿੱਚ, ਘੜੀਆਂ ਸਤਸੰਗ ਦੀਆਂ। ਕਰਦੀਆਂ ਤੰਗ ਨੇ ਪੀੜਾਂ, ਕਰਦੀਆਂ ਤੰਗ ਨੇ ਪੀੜਾਂ ਜ਼ਿੰਦਗੀ ਦੇ ਰੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ, ਘੜੀਆਂ ਸਤਸੰਗ ਦੀਆਂ ਲਿਖ ਦਿਓ ਮੇਰੇ ਕਰਮਾਂ ਦੇ ਵਿੱਚ। ਮਹਿਮਾ ਤੇਰੇ ਦਰ ਦੀ ਦਾਤਾ ਗਾਉਂਦੇ ਮੈਂ ਦੇਖੇ ਮਹਿਮਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ।
ਮਹਿਮਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ।
ਮਹਿਮਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ।
ਸੁਣਿਆ ਤੇਰੇ ਦਰ ਤੋਂ ਦਾਤਾ, ਡੁੱਬਦਿਆਂ ਨੂੰ ਮਿਲਣ ਸਹਾਰੇ।
ਸੁਣਿਆ ਤੇਰੇ ਦਰ ਤੋਂ ਦਾਤਾ, ਡੁੱਬਦਿਆਂ ਨੂੰ ਮਿਲਣ ਸਹਾਰੇ।
ਮਹਿਮਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ। ਸੁਣਿਆ ਤੇਰੇ ਦਰ ਤੋਂ ਦਾਤਾ, ਡੁੱਬਦਿਆਂ ਨੂੰ ਮਿਲਣ ਸਹਾਰੇ।
ਸੁਣਿਆ ਤੇਰੇ ਦਰ ਤੋਂ ਦਾਤਾ, ਡੁੱਬਦਿਆਂ ਨੂੰ ਮਿਲਣ ਸਹਾਰੇ।
ਬਖਸ਼ੋ ਭੁੱਲਾਂ ਜੋ ਮੇਰੀਆਂ, ਬਖਸ਼ੋ ਭੁੱਲਾਂ ਜੋ ਮੇਰੀਆਂ, ਮੈਨੂੰ ਹੈ ਡੰਗ ਦੀਆਂ। ਲਿਖ ਦਿਓ ਮੇਰੇ ਕਰਮਾਂ ਦੇ ਵਿੱਚ
ਘੜੀਆਂ ਸਤਸੰਗ ਦੀਆਂ।
ਲਿਖ ਦਿਓ ਮੇਰੇ ਕਰਮਾਂ ਦੇ ਵਿੱਚ
ਘੜੀਆਂ ਸਤਸੰਗ ਦੀਆਂ।
ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤਸੰਗ ਦੀਆਂ। ਲਿਖ ਦਿਓ ਮੇਰੇ ਕਰਮਾਂ ਦੇ ਵਿੱਚ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ। ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ।
ਮਹਿਮਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ।
ਸੁਣਿਆ ਤੇਰੇ ਦਰ ਤੋਂ ਦਾਤਾ, ਡੁੱਬਦਿਆਂ ਨੂੰ।
ਜੈ ਸੰਤਾਂ ਦੀ। ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਪਿੰਡ ਭਾਮ, ਜ਼ਿਲ੍ਹਾ ਹੁਸ਼ਿਆਰਪੁਰ, 15 ਜਨਵਰੀ ਨੂੰ ਮਾਘੀ ਦਾ ਮੇਲਾ ਸੰਗਤ ਦੇ ਸਹਿਯੋਗ ਦੇ ਨਾਲ ਮਨਾਇਆ ਗਿਆ ਜੀ, ਮਹਾਂਪੁਰਸ਼ਾਂ ਦੀ ਕਿਰਪਾ ਦੇ ਨਾਲ ਮਨਾਇਆ ਗਿਆ ਜੀ। ਕਮੇਟੀ ਵੱਲੋਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ ਮਹਾਂਪੁਰਸ਼ਾਂ ਦਾ, ਪਹੁੰਚਿਆਂ ਦਾ, ਮੀਡੀਆ ਵਾਲੇ ਚੈਨਲਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ ਜੀ, ਜਿਨ੍ਹਾਂ ਆਪਣਾ ਕੀਮਤੀ ਸਮਾਂ ਕੱਢ ਕੇ ਪਿੰਡ ਭਾਮ ਦੂਧਾਧਾਰੀ ਡੇਰੇ ਪਹੁੰਚੇ ਆ ਜੀ। ਸ਼੍ਰੀ ਅਨੰਦਪੁਰ ਸਾਹਿਬ ਵਾਲੇ ਕੀਰਤਨੀ ਰਾਜਨਦੀਪ, ਜਿਨ੍ਹਾਂ ਆਪਣਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਮਹਾਂਪੁਰਸ਼ ਚੜ੍ਹਦੀ ਕਲਾ ਬਖਸ਼ਣ, ਜਿਹੜੀਆਂ ਸੰਗਤਾਂ ਨੇ ਹਾਜ਼ਰੀ ਡੇਰੇ 'ਚ ਲਾਈ। ਜੈ ਸੰਤਾਂ।
ਜੈਕਾਰਾ ਬਾਬਾ ਦੁੱਧਾਧਾਰੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ, ਅੱਜ ਡੇਰਾ ਬਾਬਾ ਦੁੱਧਾਧਾਰੀ ਭਾਮ ਹੁਸ਼ਿਆਰਪੁਰ ਵਿਖੇ ਧੰਨ ਧੰਨ ਬਾਬਾ ਪੂਰਨ ਦਾਸ ਮਹਾਰਾਜ ਜੀ ਤਪੋਸਥਾਨਾਂ ਤੇ ਮਹਾਂਪੁਰਸ਼ਾਂ ਦੀ ਚਲਾਈ ਹੋਈ ਮਰਯਾਦਾ ਅਨੁਸਾਰ ਪ੍ਰਬੰਧਕ ਕਮੇਟੀ ਨੇ ਅੱਜ ਮਾਘੀ ਦਾ ਸਾਲਾਨਾ ਜੋੜ ਮੇਲਾ ਮਨਾਇਆ ਹੈ ਔਰ ਬੜੀ ਦੂਰ ਤੋਂ ਸੰਗਤਾਂ ਨੇ ਆ ਕੇ ਸਤਿਗੁਰਾਂ ਦੇ ਦਰਬਾਰ ਵਿੱਚ ਹਾਜ਼ਰੀਆਂ ਭਰੀਆਂ ਔਰ ਕੀਰਤਨੀ ਜਥਿਆਂ ਨੇ ਸਤਿਗੁਰਾਂ ਦੀ ਬਾਣੀ ਦੇ ਨਾਲ ਜੁੜਿਆ ਹੈ। ਔਰ ਸਾਰੀਆਂ ਸੰਗਤਾਂ ਵਾਸਤੇ ਪ੍ਰਬੰਧਕ ਕਮੇਟੀ ਨੇ ਸਾਰੇ ਤਰ੍ਹਾਂ ਦੇ ਇਹ ਪ੍ਰਬੰਧ ਕੀਤੇ। ਸਾਰੀਆਂ ਸੰਗਤਾਂ ਬੜੀ ਖੁਸ਼ੀ ਦੇ ਨਾਲ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਆ ਕੇ ਸੀਸਾਂ ਨਿਵਾਉਂਦੀਆਂ ਨੇ ਔਰ ਅਰਦਾਸ ਬੇਨਤੀਆਂ ਕਰਦੇ, ਧੰਨ ਧੰਨ ਬਾਬਾ ਬੁੱਢਾ ਦਾਸ ਮਹਾਰਾਜ ਜੀ ਸਾਰੀਆਂ ਸੰਗਤਾਂ ਦੀਆਂ ਜੋ ਆਸਾਂ ਮਨਸਾਂ ਰੱਬ ਨੇ ਪੂਰਨ ਕਰਦੇ ਨੇ। ਇਹ ਜੋ ਮਾਘੀ ਦਾ ਤਿਉਹਾਰ ਹੈ, ਇਹ ਸ਼ੁਰੂ ਤੋਂ ਹੀ ਮਹਾਂਪੁਰਸ਼ਾਂ ਦੇ ਸਥਾਨਾਂ ਤੇ ਮਨਾਇਆ ਗਿਆ। ਪ੍ਰਬੰਧਕ ਕਮੇਟੀ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਜੋ ਸਾਰੀਆਂ ਸੰਗਤਾਂ ਨੂੰ ਅੱਜ ਦੇ ਇਸ ਮੇਲੇ ਦੀਆਂ ਦਾਸ ਵੱਲੋਂ ਔਰ ਪ੍ਰਬੰਧਕ ਕਮੇਟੀ ਵੱਲੋਂ ਲੱਖ ਲੱਖ ਵਧਾਈਆਂ ਜੀ। ਸਾਰੀਆਂ ਸੰਗਤਾਂ ਦੇ ਜੀ ਆਇਆਂ ਤੇ ਬਹੁਤ ਬਹੁਤ ਧੰਨਵਾਦ ਜੀ। ਜੈਕਾਰਾ ਬਾਬਾ ਦੁੱਧਾਧਾਰੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਬੋਲੇ ਸਾਚੇ ਦਰਬਾਰ ਕੀ ਜੈ। ਇਹ ਸੰਤ ਡੇਰਾ ਪੂਰਨਦਾਸ ਜੀ, ਜੋ ਪਿੰਡ ਭਾਮ ਵਿਖੇ ਸਥਿਤ ਹੈ, ਇਹ ਡੇਰੇ ਦੀ ਮਹੱਤਤਾ ਬਹੁਤ ਜ਼ਿਆਦਾ ਹੈ। ਇੱਥੇ ਹਰ ਗਰੀਬ ਦਾ ਦੁੱਖੜਾ ਸੁਣਿਆ ਜਾਂਦਾ, ਹਰ ਬੇਔਲਾਦੇ ਦੀ ਔਲਾਦ ਝੋਲੀ ਭਰੀ ਜਾਂਦੀ ਹੈ। ਇਹ ਸਤਿਗੁਰ ਜਿਹੜੇ ਨੇ, ਜਿੱਥੇ ਆਪਾਂ ਭਾਮ ਵਿਖੇ ਪਹੁੰਚੇ ਹਾਂ, ਇਹ ਡੇਰਾ ਬਹੁਤ ਕਰਨੀ ਵਾਲਾ ਡੇਰਾ ਔਰ ਸੰਗਤਾਂ ਇੱਥੇ ਬਹੁਤ ਸ਼ਰਧਾ ਨਾਲ ਆਉਂਦੀਆਂ ਨੇ ਔਰ ਜੋ ਸੰਗਤਾਂ ਆਈਆਂ ਨੇ, ਸਭ ਆਪਣੇ ਆਪਣੀਆਂ ਮੁਰਾਦਾਂ ਪੂਰੀਆਂ ਕਰਕੇ ਜਾਂਦੀਆਂ ਨੇ। ਤੇ ਕਮੇਟੀ ਵੱਲੋਂ ਜੋ ਡੇਰਾ ਚਲਾਇਆ ਜਾਂਦਾ ਹੈ, ਬਹੁਤ ਵਧੀਆ ਤਰੀਕੇ ਨਾਲ ਬੜੀ ਸੰਗਤ ਦੀ ਸੇਵਾ ਤਹਿਤ ਕੰਮ ਕੀਤਾ ਜਾਂਦਾ ਹੈ। ਲੰਗਰ ਅਟੁੱਟ ਵਰਤੇ ਜਾਂਦੇ ਨੇ, ਚਾਹ ਪਕੌੜਿਆਂ ਦਾ ਲੰਗਰ ਚੱਲਦੇ ਨੇ ਤੇ ਆਈਆਂ ਹੋਈਆਂ ਸੰਗਤਾਂ ਦਾ ਇਹ ਬਹੁਤ ਦਿਲੋਂ ਧੰਨਵਾਦ ਕਰਦੇ ਨੇ। ਤੇ ਹੁਣ ਇਹਨਾਂ ਨੇ ਨਵਾਂ ਕੰਮ ਸ਼ੁਰੂ ਕੀਤਾ, ਜੋ ਕੀਰਤਨੀ ਜਥਾ ਅਨੰਦਪੁਰ ਸਾਹਿਬ ਤੋਂ ਆਏ ਨੇ, ਉਹਨਾਂ ਨੇ ਕੀਰਤਨ ਨਾਲ ਆਪਣੀ ਸੰਗਤਾਂ ਨੂੰ ਨਿਹਾਲ ਕੀਤਾ। ਅਸੀਂ ਇਹਨਾਂ ਕਮੇਟੀ ਦਾ ਔਰ ਆਏ ਹੋਏ ਸੰਤ ਮਹਾਂਪੁਰਸ਼ਾਂ ਦਾ ਤਹਿ ਦਿਲੋਂ ਧੰਨਵਾਦ ਹਾਂ। ਜੈ ਬੋਲੇ ਸੰਤਾਂ ਦੀ।
ਬੋਲ ਸੱਚੇ ਦਰਬਾਰ ਕੀ ਜੈ।